ਪੰਜਾਬ ਦੇ ਮੁੱਖ ਬੁਲਾਰੇ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਾਂਗਰਸੀ ਆਗੂ ਸੁਖਜਿੰਦਰ ਰੰਧਾਵਾ ਦੇ ਬਿਆਨ ਤੇ ਪਲਟਵਾਰ ਕੀਤਾ ਹੈ ਕਿ ਕਾਂਗਰਸ ਵਿੱਚ ਏਕਤਾ ਦੀਆਂ ਗੱਲਾਂ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਲਈ ਨੇ, ਜਦਕਿ ਸੱਚਾਈ ਇਹ ਹੈ ਕਿ ਪੂਰੀ ਕਾਂਗਰਸ ਗੁੱਟਬੰਦੀ ਤੇ ਆਪਸੀ ਕਲੇਸ਼ ਕਾਰਨ ਧੜਿਆਂ 'ਚ ਵੰਡੀ ਹੋਈ ਹੈ। ਸ਼ੁੱਕਰਵਾਰ ਨੂੰ ਇੱਕ ਬਿਆਨ ਜਾਰੀ ਕਰਦਿਆਂ ਧਾਲੀਵਾਲ ਨੇ ਕਿਹਾ ਕਿ ਰੰਧਾਵਾ ਜੀ ਬੜੇ ਮਾਣ ਨਾਲ ਕਹਿ ਰਹੇ ਨੇ ਕਿ ਪੰਜਾਬ ਕਾਂਗਰਸ ਵਿੱਚ ਕੋਈ ਫੁੱਟ ਨਹੀਂ ਤੇ ਰਾਹੁਲ ਗਾਂਧੀ ਜਾਂ ਇੰਚਾਰਜ ਭੁਪੇਸ਼ ਬਘੇਲ ਜਿਸ ਨੂੰ ਵੀ ਸੀਐਮ ਦਾ ਚਿਹਰਾ ਚੁਣਨਗੇ, ਉਸ ਨੂੰ ਸਵੀਕਾਰ ਹੋਵੇਗਾ। ਪਰ ਕੁਝ ਦਿਨ ਪਹਿਲਾਂ ਇੱਕ ਟੀਵੀ ਇੰਟਰਵਿਊ 'ਚ ਇਹੀ ਰੰਧਾਵਾ ਜੀ ਕਹਿ ਰਹੇ ਸਨ ਕਿ ਉਹ ਵੀ ਸੂਬਾ ਪ੍ਰਧਾਨ ਬਣਨਾ ਚਾਹੁੰਦੇ ਹਨ ਤੇ ਉਹਨਾਂ ਤੇ ਮੁੱਖ ਮੰਤਰੀ ਵੀ। ਉਹਨਾਂ ਕਿਹਾ ਕਿ ਜਿਹੜਾ ਆਗੂ ਖੁਦ ਆਪਣੀਆਂ ਇੱਛਾ ਨਹੀਂ ਦਬਾ ਪਾ ਰਿਹਾ, ਉਹ ਏਕਤਾ ਦੀ ਗੱਲ ਕਿਸ ਮੂੰਹ ਨਾਲ ਕਰ ਰਿਹਾ। ਧਾਲੀਵਾਲ ਨੇ ਕਿਹਾ ਕਿ ਗੱਲ ਸਿਰਫ ਰਾਹੁਲ ਗਾਂਧੀ ਜਾਂ ਬਘੇਲ ਦੇ ਫੈਸਲੇ ਦੀ ਨਹੀਂ, ਪੰਜਾਬ ਕਾਂਗਰਸ ਦੇ ਹਰ ਵੱਡੇ ਆਗੂ, ਚਾਹੇ ਰਾਜਾ ਵੜਿੰਗ ਹੋਣ, ਚਰਨਜੀਤ ਚੰਨੀ ਹੋਣ, ਪ੍ਰਤਾਪ ਬਾਜਵਾ ਹੋਣ ਜਾਂ ਰਾਣਾ ਗੁਰਜੀਤ ਹੀ ਕਿਉਂ ਨਾ ਹੋਣ, ਸਭ ਕੁਰਸੀ ਦੇ ਭੁੱਖੇ ਨੇ। ਦੱਸ ਦਈਏ ਕਿ ਕਾਂਗਰਸੀ ਆਗੂ ਸੁਖਜਿੰਦਰ ਰੰਧਾਵਾ ਨੇ ਬਿਆਨ ਦਿੱਤਾ ਸੀ ਕਿ ਉਹ ਪੰਜਾਬ ਦੇ ਵਿੱਚ ਕਾਂਗਰਸ ਦਾ ਰਾਜ ਚਾਹੁੰਦੇ ਨੇ, ਮੁੱਖ ਮੰਤਰੀ ਚਾਹੇ ਕੋਈ ਵੀ ਹੋਵੇ, ਜਿਸ ਤੋਂ ਬਾਅਦ ਹੁਣ ਸਿਆਸਤ ਗਰਮਾ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਵਿਧਾਨ ਸਭਾ ਹਲਕਾ ਅਜਨਾਲਾ। ਮੈਂ ਅੱਜ ਟੀਵੀ ਦੇ ਉੱਤੇ ਇੱਕ ਬਿਆਨ ਸੁਣ ਰਿਹਾ ਸੀਗਾ, ਜਿਹੜਾ ਕਾਂਗਰਸ ਦੇ ਇੱਕ ਲੀਡਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦਾ ਬਿਆਨ ਜਿਹੜਾ ਆ ਰਿਹਾ ਸੀਗਾ, ਉਹ ਬੜੇ ਮਤਲਬ ਮਾਣ ਨਾਲ ਇਹ ਗੱਲ ਕਹਿ ਰਹੇ ਸੀਗੇ ਕਿ ਕਾਂਗਰਸ ਕੋਈ ਫੁੱਟ ਨਹੀਂ, ਪੰਜਾਬ ਕਾਂਗਰਸ ਸਾਰੀ ਇਕੱਠੀ ਆ ਔਰ ਰਾਹੁਲ ਗਾਂਧੀ ਜੀ ਤੇ ਬਘੇਲ ਜੀ ਜਿਹਨੂੰ ਵੀ ਸੀਐਮ ਅਨਾਉਂਸ ਕਰਨਗੇ, ਉਹੀ ਸੀਐਮ ਹੋਊਗਾ। ਬੜਾ ਆਪਾ ਵਿਰੋਧੀ ਗੱਲ ਹੈ। ਪਿਛਲੇ ਹਫਤੇ ਇੱਕ ਸ਼ਾਇਦ ਚੈਨਲ ਸੀ, News ਅਠਾਰਾਂ ਸੀਗਾ ਸ਼ਾਇਦ, ਅੱਜ ਤੋਂ ਅੱਠ ਦਸ ਦਿਨ ਪਹਿਲਾਂ ਇੱਕ ਇੰਟਰਵਿਊ 'ਚ ਇਹੀ ਰੰਧਾਵਾ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਤੇ ਪ੍ਰਧਾਨ ਵੀ ਬਣਨਾ ਚਾਹੁੰਦਾ, ਮੁੱਖ ਮੰਤਰੀ ਵੀ ਬਣਨਾ ਚਾਹੁੰਦਾ। ਗੱਲ ਰਾਹੁਲ ਗਾਂਧੀ ਦੇ ਕਹਿਣ ਦੀ ਨਹੀਂ, ਗੱਲ ਬਘੇਲ ਜੀ ਦੇ ਕਹਿਣ ਦੀ ਨਹੀਂ ਕਿ ਉਹ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ। ਗੱਲ ਤੇ ਇਹ ਹੈ ਕਿ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ, ਜਿਹੜੇ ਸੁਖਜਿੰਦਰ ਰੰਧਾਵਾ ਜੀ ਆਪ, ਚੰਨੀ ਜੀ, ਪ੍ਰਤਾਪ ਬਾਜਵਾ ਜੀ ਔਰ ਰਾਜਾ ਵੜਿੰਗ ਜੀ, ਰਾਣਾ ਗੁਰਜੀਤ ਜੀ, ਇਹ ਜਿੰਨੇ ਬੰਦੇ ਨੇ ਇਹ ਸਾਰੇ ਹੀ ਸਰ ਇਹਨਾਂ ਦੇ ਧੜੇ ਆ, ਇਹਨਾਂ ਦੇ ਗਰੁੱਪ ਨੇ। ਇਹਨਾਂ ਗਰੁੱਪਾਂ ਦੇ ਵਿੱਚ ਕਾਂਗਰਸ ਬਹੁਤ ਬੁਰੀ ਤਰ੍ਹਾਂ ਵੰਡੀ ਪਈ ਹੈ ਔਰ ਇਹ ਸਾਰੇ ਹੀ ਇਹ ਪ੍ਰਧਾਨ ਵੀ ਬਣਨਾ ਚਾਹੁੰਦੇ ਆ, ਇਹ ਮੁੱਖ ਮੰਤਰੀ ਬਣਨਾ ਚਾਹੁੰਦੇ ਆ। ਸਿਰਫ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਜਿੰਨਾ ਮਰਜ਼ੀ ਗੁੰਮਰਾਹ ਕਰ ਲੈਣ, ਪੰਜਾਬ 'ਚ ਦੁਬਾਰਾ ਕਾਂਗਰਸ ਨਹੀਂ ਆਉਣੀ, ਕਿਉਂਕਿ ਇਸ ਕਾਂਗਰਸ ਦਾ ਪੱਤਨ ਇਹਨਾਂ ਲੀਡਰਾਂ ਕਰਕੇ ਹੋਇਆ। ਇਹ ਲੀਡਰਾਂ ਨੇ ਹੀ ਪੱਤਨ ਕੀਤਾ, ਇਹਨਾਂ ਦੀਆਂ ਧੜੇਬੰਦੀਆਂ ਨੇ, ਇਹਨਾਂ ਦੀ ਕਰਪਸ਼ਨ ਨੇ ਪੰਜਾਬ 'ਚੋਂ ਕਾਂਗਰਸ ਦਾ ਜਿਹੜਾ ਉਹ ਐ ਸਫਾਇਆ ਕਰ ਦਿੱਤਾ। ਔਰ ਇਹ ਇਕੱਠੇ ਹੋ ਜਾਣ ਨਾ ਹੋ ਜਾਣ, ਕਿਹਨੂੰ ਸੀਐਮ ਅਨਾਉਂਸ ਕਰਦੇ ਆ, ਕਿਹਨੂੰ ਨਹੀਂ ਅਨਾਉਂਸ ਕਰਦੇ, ਸਤਾਈ 'ਚ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ, ਆਮ ਆਦਮੀ ਪਾਰਟੀ ਸਰਕਾਰ ਬਣਾਊਗੀ। ਜਿੰਨੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤੇ ਆ, ਔਰ ਜਿੰਨੇ ਕੰਮ ਇਸ ਸਾਲ ਦੇ ਵਿੱਚ ਕਰਨੇ ਆ ਸਰ, ਉਹ ਸਾਰੇ ਕੰਮ ਜਿਹੜੇ ਆ ਜਦੋਂ ਪੰਜਾਬ ਦੀ ਜਨਤਾ 'ਚ ਲੈ ਕੇ ਜਾਵਾਂਗੇ ਤੇ ਪੰਜਾਬ ਦੀ ਜਨਤਾ ਲਾਜ਼ਮੀ ਜਿਹੜੀ ਆ ਉਹ ਪਹਿਲ ਆਮ ਆਦਮੀ ਪਾਰਟੀ ਨੂੰ ਦਊਗੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਕਾਂਗਰਸ ਕਿਤੇ ਲੱਭਣੀ ਨਹੀਂ, ਉਹ ਨਾ ਹੀ ਕਾਂਗਰਸ ਦੀ ਧੜੇਬੰਦੀ ਕਦੀ ਵੀ ਨਹੀਂ ਖਤਮ ਹੋਈ। ਅੱਜ ਥੋੜੀ, ਇਹ ਤਾਂ ਪਿਛਲੇ ਪੰਜਾਹ ਸਾਲਾਂ ਤੋਂ ਪੰਜਾਬ ਦੀ ਕਾਂ ਮਤਲਬ ਧੜੇਬੰਦੀ ਆ। ਕਦੀ ਗਿਆਨੀ ਜੈਲ ਸਿੰਘ ਤੇ ਬੂਟਾ ਸਿੰਘ ਦਾ ਧੜਾ, ਕਦੀ ਦਰਬਾਰਾ ਸਿੰਘ ਦਾ ਧੜਾ, ਉਹ ਕਦੀ ਭੱਠਲ ਦਾ ਧੜਾ, ਕਦੀ ਬਰਾੜ ਦਾ ਧੜਾ, ਕਦੀ ਕਿਸੇ ਦਾ ਧੜਾ, ਇਹ ਹਮੇਸ਼ਾ ਹੀ ਚੱਲਦਾ ਰਿਹਾ। ਇਹਨਾਂ ਦੇ ਚੱਲਦਾ ਹੀ ਰਹਿਣਾ। ਇਹਨਾਂ ਦੀਆਂ ਧੜੇਬੰਦੀਆਂ ਕਰਕੇ ਕਾਂਗਰਸ ਜਿਹੜੀ ਪੰਜਾਬ ਚੋਂ ਖਤਮ ਹੋ ਚੁੱਕੀ ਆ। ਸੋ ਰੰਧਾਵਾ ਸਾਹਿਬ, ਤੁਹਾਡੇ ਬਿਆਨ ਚੋਂ ਕੋਈ ਦਮਖਮ ਨਹੀਂ, ਤੁਹਾਡੀ ਤਾਂ ਕਿਸੇ ਗੱਲ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ। ਤੁਸੀਂ ਦਸ ਦਿਨ ਪਹਿਲਾਂ ਕੁਛ ਕਹਿ ਰਹੇ, ਅੱਜ ਕੁਛ ਕਹਿ ਰਹੇ ਹੋ। ਤੁਹਾਡੀ ਰੋਜ਼ ਹੀ ਸਟੇਟਮੈਂਟ ਬਦਲ ਜਾਂਦੀ ਹੈ, ਪਤਾ ਨਹੀਂ ਕਿਹਦਾ ਕਹਿੰਦੇ ਹੋ, ਰਾਹੁਲ ਗਾਂਧੀ ਆਹ ਕਹੂਗਾ ਜੀ, ਫਲਾਣਾ ਆਹ ਕਹੂਗਾ। ਸਵਾਲ ਤੇ ਆ ਕਿ ਤੁਸੀਂ ਤੁਸੀਂ ਕਿਤੇ ਇੱਕ ਦਾ ਕਹਿ ਕੇ ਦੱਸੋ ਆਪਣੇ ਮਨ ਚੋਂ, ਇੱਕ ਦਾ ਕਹੋ ਜੇ ਤੁਹਾਡੇ 'ਚ ਹਿੰਮਤ ਆ ਗਈ ਆ, ਜੇ ਤੁਹਾਨੂੰ ਪੰਜਾਬ ਨਾਲ ਪਿਆਰ ਹੈ, ਇੱਕ ਦਾ ਕਹੋ ਕਿ ਮੈਂ ਮੁੱਖ ਮੰਤਰੀ ਨਹੀਂ ਬਣਨਾ, ਪ੍ਰਧਾਨ ਪ੍ਰਧਾਨ ਨਹੀਂ ਬਣਨਾ, ਪਾਰਟੀ ਜਿਹਨੂੰ ਬਣਾਉਂਗੀ ਉਹ ਨਾਲ ਆਪਾਂ। ਸਾਰੇ ਸ਼ਬਦ ਤੁਹਾਡੇ ਮੂੰਹ ਚੋਂ ਨਹੀਂ ਨਿਕਲ ਸਕਦੇ, ਨਾ ਤੁਸੀਂ ਕਹਿ ਸਕਦੇ ਹੋ, ਨਾ ਰਾਜਾ ਵੜਿੰਗ ਕਹਿ ਸਕਦਾ, ਨਾ ਚੰਨੀ ਕਹਿ ਸਕਦਾ, ਨਾ ਪ੍ਰਤਾਪ ਬਾਜਵਾ ਕਹਿ ਸਕਦਾ, ਨਾ ਰਾਣਾ ਗੁਰਜੀਤ ਕਹਿ ਸਕਦਾ, ਤੁਹਾਡੇ ਚੋਂ ਕੋਈ ਲੀਡਰ ਨਹੀਂ ਕਹਿ ਸਕਦਾ। ਜੇ ਤੁਸੀਂ ਕਹੋ, ਸਾਰੇ ਜਣੇ ਰਲ ਕੇ ਪ੍ਰੈਸ ਕਾਨਫਰੰਸ ਕਰਕੇ ਕਹਿ ਦੋ ਵੀ ਅਸੀਂ ਮੁੱਖ ਮੰਤਰੀ ਦੀ ਦੌੜ 'ਚ ਤੁਹਾਨੂੰ ਮੰਨ ਜਾਂਗੇ, ਫੇਰ ਦੇਖਾਂਗੇ ਤੁਸੀਂ ਕਿੰਨੇ ਕੁ ਵੱਡੇ ਦੇਸ਼ ਭਗਤ ਹੋ, ਕਿੰਨਾ ਕੁ ਵੱਡਾ ਤੁਹਾਡੇ ਨਾਲ ਪੰਜਾਬ ਦਾ ਪਿਆਰ ਹੈ। ਕਦੀ ਤੁਸੀਂ ਪੰਜਾਬ ਦੇ ਵਿਜ਼ਨ ਤੇ ਗੱਲ ਨਹੀਂ ਕਰਦੇ, ਜਦੋਂ ਗੱਲ ਕਰਦੇ ਇਹੀ ਗੱਲ ਕਰਦੇ ਹੋ ਵੀ ਫਲਾਣਾ ਮੁੱਖ ਮੰਤਰੀ ਬਣੂਗਾ, ਫਲਾਣਾ ਪ੍ਰਧਾਨ ਬਣੂਗਾ। ਸੋ ਰੰਧਾਵਾ ਜੀ, ਤੁਹਾਡੀ ਗੱਲ 'ਚ ਕੋਈ ਦਮਖਮ ਨਹੀਂ। ਪੰਜਾਬ ਦੇ ਲੋਕ ਤੁਹਾਡੇ ਤੋਂ ਗੁੰਮਰਾਹ ਹੋਣ ਵਾਲੇ ਨਹੀਂ। ਪੰਜਾਬ ਦੇ ਲੋਕਾਂ ਨੇ ਤੈਅ ਕੀਤਾ, ਹੁਣੇ ਹੀ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਨੇ ਤੈਅ ਕਰ ਦਿੱਤਾ। ਤੁਸੀਂ ਦੇਖ ਹੀ ਲਿਆ, ਆਪ ਦੇਖਿਆ ਤੁਸੀਂ, ਅਠੱਤੀ ਪਰਸੈਂਟ ਤੋਂ ਵੱਧ ਵੋਟ ਪਰਸੈਂਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਪਈ ਆ ਔਰ ਬੜੇ ਆਰਾਮ ਨਾਲ ਸਤਾਈ ਦੇ ਵਿੱਚ ਅਸੀਂ ਦੁਬਾਰਾ ਜਿਹੜੀ ਆ ਉਹ ਸਰਕਾਰ ਬਣਾਵਾਂਗੇ। ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਬਣੂਗੀ। ਤੁਹਾਡੇ ਝੂਠੇ ਤੇ ਗੁੰਮਰਾਹਖੋਰ ਬਿਆਨਾਂ ਦੇ ਉੱਤੇ ਪੰਜਾਬ ਦੇ ਲੋਕ ਕਦੀ ਯਕੀਨ ਨਹੀਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।